ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਥਾਣਾ ਖੇਮਕਰਨ ਨੇ ਬਰਾਮਦ ਕੀਤਾ ਇੱਕ drone. D I G border range Rakesh Kaushal ਨੇ ਸੰਭਾਲਿਆ ਆਪਣਾ ਅਹੁਦਾ। ਸ਼੍ਰੀ ਦੁਰਗਿਆਣਾ ਤੀਰਥ ਦੇ ਵੇਦ ਭਵਨ ਵਿਖੇ ਕਰਵਾਇਆ ਜਾ ਰਿਹਾ ਹੈ ਇੱਕ ਸੌ ਉੱਨੀਵਾਂ ਵਾਰਸ਼ਿਕ ਸੰਗੀਤ ਸੰਮੇਲਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਥਾਣਾ ਖੇਮਕਰਨ ਨੂੰ ਪਿੰਡ ਮਹਿੰਦੀਪੁਰ ਨਜ਼ਦੀਕ ਡਰੋਨ ਦੀ ਹਲਚਲ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਅਤੇ ਬੀਐਸਐਫ ਵੱਲੋਂ ਚਲਾਏ ਸਾਂਝੇ ਸਰਚ ਆਪਰੇਸ਼ਨ ਦੌਰਾਨ ਹਰਜਿੰਦਰ ਸਿੰਘ ਨਾਮਕ ਵਿਅਕਤੀ ਦੇ ਖੇਤਾਂ ਵਿੱਚੋਂ ਇੱਕ ਡਰੋਨ ਬਰਾਮਦ ਹੋਇਆ, ਜਿਸ ਦੀ ਜਾਣਕਾਰੀ ਡੀਐਸਪੀ ਪ੍ਰੀਤ ਇੰਦਰ ਸਿੰਘ ਵੱਲੋਂ ਦਿੱਤੀ ਗਈ।
ਦੇਖੋ, ਪਾਕਿਸਤਾਨ ਲਗਾਤਾਰ ਕੋਸ਼ਿਸ਼ ਕਰਦਾ ਰਿਹਾ ਕਿ ਡਰੋਨ ਦੇ ਮਾਧਿਅਮ ਰਾਹੀਂ ਅਵੈਧ ਸਮੱਗਰੀ ਜਿਹੜੀ ਆ ਉਹ ਬਾਰਡਰ ਏਰੀਆ ਦੇ ਵਿੱਚ ਭੇਜਦਾ ਰਹੇ, ਪਰੰਤੂ ਮੈਂ ਬਾਰ-ਬਾਰ ਇੱਕੋ ਗੱਲ ਕਹਿੰਦਾ ਹੁੰਦਾ ਕਿ ਬੀਐਸਐਫ ਤੇ ਪੰਜਾਬ ਪੁਲਿਸ ਬਾਰਡਰ ਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ। ਇਸੇ ਲੜੀ ਦੇ ਵਿੱਚ ਅੱਜ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਕਿ ਇੱਕ ਜਿਹੜਾ ਡਰੋਨ ਹੈ ਡੀਜੇਆਈ ਮੈਟ੍ਰਿਕਸ, ਜਿਹੜਾ ਇਹ ਰਿਕਵਰ ਹੋਇਆ, ਮੇਡ ਇਨ ਚਾਈਨਾ। ਮੈਂ ਇਹਦੇ ਵਿੱਚ ਦੱਸਣਾ ਚਾਹੁੰਦਾ ਕਿ ਕੱਲ੍ਹ ਮੀਆਂਵਾਲ ਉਤਾੜ ਦੇ ਵਿੱਚ ਸਾਢੇ ਕੁ ਅੱਠ ਵਜੇ ਦੇ ਕਰੀਬ ਇੱਕ ਡਰੋਨ ਐਕਟੀਵਿਟੀ ਬੀਐਸਐਫ ਵੱਲੋਂ ਨੋਟਿਸ ਦੇ ਵਿੱਚ ਆਈ। ਨੋਟਿਸ ਦੇ ਵਿੱਚ ਆਉਣ ਤੋਂ ਬਾਅਦ ਜਿਹੜੇ ਇਕਵਿਪਮੈਂਟ ਬਾਰਡਰ ਤੇ ਲੱਗਿਆ ਉਹ ਔਨ ਹੋ ਗਏ ਤੇ ਉਸ ਤੋਂ ਉਪਰੰਤ ਜਿਹੜੀ ਆ ਸਰਚ ਆਪਰੇਸ਼ਨ ਕੀਤਾ ਗਿਆ। ਪਹਿਲਾਂ ਸਰਚ ਆਪਰੇਸ਼ਨ ਰਾਤ ਨੂੰ ਵੀ ਕੀਤਾ ਗਿਆ, ਕਿਉਂਕਿ ਕਣਕ ਦੀ ਫਸਲ ਜਿਹੜੀ ਆ ਬਹੁਤ ਉੱਚੀ ਹੋ ਸਕ ਹੋ ਚੁੱਕੀ ਆ। ਰਾਤ ਬਾਰਾਂ ਇੱਕ ਵਜੇ ਤੱਕ ਵੀ ਜਿਹੜਾ ਸਰਚ ਆਪਰੇਸ਼ਨ ਚੱਲਦਾ ਰਿਹਾ ਤੇ ਸੁਬਾਹ ਫੇਰ ਜਿਹੜਾ ਅਰਲੀ ਮਾਰਨਿੰਗ ਤੋਂ ਬੀਐਸਐਫ ਤੇ ਪੰਜਾਬ ਪੁਲਿਸ ਨੇ ਸਾਂਝਾ ਸਰਚ ਆਪਰੇਸ਼ਨ ਕੀਤਾ।
ਇਸ ਸਾਂਝੇ ਸਰਚ ਆਪਰੇਸ਼ਨ ਦੇ ਵਿੱਚ ਜਿਹੜਾ ਆ ਡਰੋਨ ਰਿਕਵਰ ਹੋਇਆ। ਸੋ ਇਸ ਸੰਬੰਧੀ ਜਿਹੜਾ ਥਾਣਾ ਖੇਮਕਰਨ ਵਿਖੇ ਕੇਸ ਰਜਿਸਟਰ ਕਰ ਲਿਆ ਗਿਆ। ਇਹਦੀ ਟੈਕਨੀਕਲ ਤਰੀਕਿਆਂ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਜਿਨ੍ਹਾਂ ਨੇ ਇਹ ਡਰੋਨ ਮੰਗਾਇਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਸਲਾਖਾਂ ਦੇ ਪਿੱਛੇ ਭੇਜਿਆ ਜਾਊਗਾ।
ਡੀਆਈਜੀ ਬਾਰਡਰ ਰੇਂਜ ਰਾਕੇਸ਼ ਕੌਸ਼ਲ ਵੱਲੋਂ ਆਪਣਾ ਅਹੁਦਾ ਸੰਭਾਲਿਆ ਗਿਆ, ਜਿਨ੍ਹਾਂ ਨੂੰ ਗਾਰਡ ਆਫ ਆਨਰ ਦਿੱਤਾ ਗਿਆ ਅਤੇ ਉਹਨਾਂ ਆਖਿਆ ਕਿ ਗੁਰੂ ਨਗਰੀ 'ਚ ਮਿਲੀ ਇਸ ਸੇਵਾ ਨੂੰ ਉਹ ਬਾਖੂਬੀ ਨਿਭਾਉਣਗੇ।
Best of luck ਜੀ।
ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ਼੍ਰੀ ਦੁਰਗਿਆਣਾ ਤੀਰਥ ਦੇ ਵੇਦ ਭਵਨ ਵਿਖੇ ਇੱਕ ਸੌ ਉੱਨੀਵਾਂ ਵਾਰਸ਼ਿਕ ਸੰਗੀਤ ਸੰਮੇਲਨ ਦਾ ਆਯੋਜਨ ਕੀਤਾ ਗਿਆ ਅਤੇ ਵੱਖ-ਵੱਖ ਸੂਬਿਆਂ ਤੋਂ ਸੰਗੀਤਕਾਰਾਂ ਵੱਲੋਂ ਪਹੁੰਚ ਕੇ ਆਪਣੀ ਕਲਾ ਦੇ ਜੌਹਰ ਵਿਖਾਏ ਜਾ ਰਹੇ ਹਨ ਅਤੇ ਲੋਕ ਇੱਥੇ ਆ ਕੇ ਕਾਫੀ ਆਨੰਦ ਮਾਣ ਰਹੇ ਹਨ। ਇਸ ਮੌਕੇ ਸ਼੍ਰੀ ਦੁਰਗਿਆਣਾ ਕਮੇਟੀ ਦੀ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਅਤੇ ਰਾਗ ਸਭਾ ਵੱਲੋਂ ਲੋਕਾਂ ਨੂੰ ਇੱਥੇ ਆਉਣ ਦੀ ਅਪੀਲ ਕੀਤੀ ਗਈ।
ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਇੱਕ ਸੌ ਉੱਨੀਵਾਂ ਐਨੂਅਲ ਸੰਗੀਤ ਸੰਮੇਲਨ ਸ਼੍ਰੀ ਲਕਸ਼ਮੀ ਨਾਰਾਇਣ ਰਾਗ ਸਭਾ ਕਰਵਾ ਰਹੀ ਹੈ। ਇੱਕ ਸੌ ਉੱਨੀ ਸਾਲ ਹੋ ਗਏ ਨੇ ਸੰਸਥਾ ਨੂੰ, ਲਗਾਤਾਰ ਇਹ ਸਮਾਗਮ ਹਿੰਦੁਸਤਾਨੀ ਕਲਾਸੀਕਲ ਮਿਊਜ਼ਿਕ ਦਾ ਅਸੀਂ ਕਰਵਾਉਂਦੇ ਹਾਂ, ਜਿਹਦੇ ਵਿੱਚ ਆਰਟਿਸਟ ਸਾਰੇ ਆਲ ਓਵਰ ਇੰਡੀਆ ਤੋਂ ਆਰਟਿਸਟ ਇੱਥੇ ਆਉਂਦੇ ਨੇ। ਇਹ ਚਾਰ ਦਿਨਾਂ ਦਾ ਹੋਲੀਆਂ ਦੇ ਤਿਉਹਾਰ ਦੇ ਵਿੱਚ ਵਿੱਚ ਇਹ ਸਮਾਗਮ ਹੁੰਦਾ ਹੈ। ਪਟਿਆਲਾ ਤੋਂ, ਦਿੱਲੀ ਤੋਂ, ਬੰਬੇ ਤੋਂ, ਗੁਜਰਾਤ ਤੋਂ, ਧਾਰਵਾੜ ਤੋਂ ਸਾਰੇ ਦਿੱਗਜ ਕਲਾਕਾਰ ਹੈ ਜਿਹੜੇ ਹਿੰਦੁਸਤਾਨੀ ਕਲਾਸੀਕਲ ਮਿਊਜ਼ਿਕ ਦਾ ਇੱਥੇ ਪ੍ਰੋਗਰਾਮ ਹੁੰਦਾ ਹੈ। ਇਹ ਫ੍ਰੀ ਆਫ ਕਾਸਟ ਹੈ, ਕੋਈ ਇਹਦੇ ਐਂਟਰੀ ਟਿਕਟ ਨਹੀਂ ਅਸੀਂ ਇਹਦੇ 'ਤੇ ਲਈ ਦੀ। ਇਹ ਆਰਟੀਕਲ ਆਰਟਿਸਟ ਨੂੰ ਸੁਣਨ ਵਾਸਤੇ ਜੇ ਤੁਸੀਂ ਦਿੱਲੀ, ਬੰਬੇ ਜੇ ਇਹਨਾਂ ਦਾ ਪ੍ਰੋਗਰਾਮ ਹੋਵੇ, ਲੋਕੀ ਪੰਜ ਪੰਜ ਦਸ ਦਸ ਹਜ਼ਾਰ ਦੀ ਟਿਕਟ ਖਰਚ ਕੇ ਇਹ ਪ੍ਰੋਗਰਾਮ ਸੁਣਨ।
Amritsar का गौरव है, अमृतसर की शान है कि राग सभा के पहले प्रबंधक जो अब इस संसार में नहीं, और उनका काम है, और राग सभा के आपके प्रबंधक हर वर्ष ये अपने पूरे देश से सुप्रसिद्ध संगीतकारों को बुलाते हैं और ये राग सभा का आयोजन करते हैं।
राग सभा का बहुत बहुत धन्यवाद। ऐसे लोग भी हैं जिन्होंने पचास वर्षों से भी ज़्यादा समय से इस काम को संभाला हुआ है और दुर्गियाना कमेटी का भी मैं समझती हूँ बड़ा प्रयास रहा कि वो शुरू से अब तक इसको चला रहे हैं। तो सबको बधाई और श्रोताओं को, शहर वालों को अपील है यहाँ आए और संगीत का आनंद ले।
ਸੰਗੀਤ ਜਿਸ ਨੂੰ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਗਾਇਆ ਜਾਂਦਾ ਹੈ ਔਰ ਵਜਾਇਆ ਵੀ ਜਾਂਦਾ ਹੈ, ਪਰ ਆਤਮਾ ਤੇ ਪਰਮਾਤਮਾ ਦਾ ਮਿਲਨ ਹੈ ਸੰਗੀਤ, ਜਿਸ ਦੀ ਰੂਪਰੇਖਾ ਦੇਖਣ ਨੂੰ ਮਿਲ ਰਹੀ ਹੈ ਅੰਮ੍ਰਿਤਸਰ ਦੇ ਵੇਦ ਭਵਨ ਸ਼੍ਰੀ ਦੁਰਗਿਆਣਾ ਤੀਰਥ ਵਿਖੇ, ਜਿੱਥੇ ਕਿ ਇੱਕ ਸੌ ਉੱਨੀਵਾਂ ਸੰਗੀਤ ਸੰਮੇਲਨ ਤੇਈ ਮਾਰਚ ਤੋਂ ਲੈ ਕੇ ਛੱਬੀ ਮਾਰਚ ਤੱਕ ਚੱਲ ਰਿਹਾ ਹੈ ਤੇ ਵੱਖ-ਵੱਖ ਸਟੇਟਾਂ ਦੇ ਵਿੱਚੋਂ ਜਿਹੜੇ ਆ ਕੇ ਸੰਗੀਤ ਦੇ ਜਿਹੜੇ ਅਸਲੀ ਕਲਾਕਾਰ ਨੇ, ਉਹ ਆ ਕੇ ਆਤਮਾ ਨੂੰ ਪਰਮਾਤਮਾ ਦਾ ਮਿਲਨ ਜਿਹੜਾ ਸੰਗੀਤ ਦੀ ਧੁਨਾਂ ਦੇ ਨਾਲ ਇੱਕ ਦੂਸਰੇ ਨੂੰ ਜੋੜ ਰਹੇ ਨੇ ਤੇ ਲੋਕਾਂ ਨੂੰ ਸੁਨੇਹਾ ਵੀ ਦਿੱਤਾ ਜਾ ਰਿਹਾ ਕਿ ਇੱਥੇ ਆ ਕੇ ਉਸ ਸੰਗੀਤ ਦੇ ਨਾਲ ਜੁੜਨ ਤੇ ਤਾਂ ਜੋ ਆਪਣੇ ਦੇਸ਼ ਦਾ ਸਮੁੱਚੇ ਸੰਸਾਰ ਦੇ ਵਿੱਚ ਜਿਹੜਾ ਹੈਗਾ ਸੰਗੀਤ ਦਾ ਪ੍ਰਚਲਨ ਹੋ ਸਕੇ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਕ ਨੂੰ ਇਤਲਾਹ ਦੇਵੋ। ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਤੇ ਸਾਬਕਾ ਰਾਜਦੂਤ ਤਰਨਜੀਤ ਸਿੰਘ ਸੰਧੂ ਭਾਜਪਾ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਪਹਿਲੀ ਵਾਰ ਭਾਜਪਾ ਦੇ ਜ਼ਿਲ੍ਹਾ ਦਫ਼ਤਰ ਸ਼ਹੀਦ ਹਰਬੰਸ ਲਾਲ ਖੰਨਾ ਸਮਾਰਕ ਵਿਖੇ ਪੁੱਜੇ। ਇਸ ਮੌਕੇ ਭਾਜਪਾ ਪੰਜਾਬ ਦੇ ਸੂਬਾ ਜਨਰਲ ਸਕੱਤਰ ਰਾਕੇਸ਼ ਰਾਠੌਰ, ਡਾਕਟਰ ਜਗਮੋਹਨ ਸਿੰਘ ਰਾਜੂ ਅਤੇ ਸੂਬਾ ਮੀਤ ਪ੍ਰਧਾਨ ਅਤੇ ਅੰਮ੍ਰਿਤਸਰ ਦੇ ਇੰਚਾਰਜ ਕ੍ਰਿਸ਼ਨ ਦੇਵ ਭੰਡਾਰੀ ਵੀ ਮੌਜੂਦ ਸਨ। ਭਾਜਪਾ ਦਫ਼ਤਰ ਪੁੱਜਣ ਤੇ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਦੀ ਅਗਵਾਈ ਹੇਠ ਭਾਜਪਾ ਆਗੂਆਂ ਤੇ ਵਰਕਰਾਂ ਨੇ ਤਰਨਜੀਤ ਸੰਧੂ ਤੇ ਸੂਬਾਈ ਅਧਿਕਾਰੀਆਂ ਦਾ ਨਿੱਘਾ ਸਵਾਗਤ ਕੀਤਾ। ਇਸ ਮੌਕੇ ਜ਼ਿਲ੍ਹਾ ਜਨਰਲ ਸਕੱਤਰ ਮਨੀਸ਼ ਸ਼ਰਮਾ, ਗੁਰਪ੍ਰਤਾਪ ਸਿੰਘ ਟਿੱਕਾ, ਸਲਿਲ ਕਪੂਰ, ਸੰਜੀਵ ਕੁਮਾਰ, ਰੀਨਾ ਜੇਤਲੀ, ਰਾਜੇਸ਼ ਹਨੀ, ਬਖਸ਼ੀ ਰਾਮ ਅਰੋੜਾ ਆਦਿ ਹਾਜ਼ਰ ਸਨ।
ਅੱਜ ਸਾਡੇ ਦਰਮਿਆਨ ਸਰਦਾਰ ਤਰਨਜੀਤ ਸਿੰਘ ਜੀ ਸੰਧੂ, ਜੋ ਕਿ ਫਾਰਮਰ ਐਮਬੈਸਡਰ ਯੂ ਐਸ ਏ ਤੋਂ ਔਰ ਸਾਡੇ ਹਿੰਦੁਸਤਾਨ ਦੀ ਬਹੁਤ ਵੱਡੀ ਸ਼ਾਨ ਆਪਾਂ ਸਮਝੇ ਜਾਂਦੇ ਸਮਝੇ ਜਾਂਦੇ ਨੇ, ਉਹ ਅਸੀਂ ਖੁਸ਼ਕਿਸਮਤ ਹੈ ਕਿ ਉਹ ਗੁਰੂ ਨਗਰੀ ਦੇ ਰਹਿਣ ਵਾਲੇ ਨੇ। ਅੱਜ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ। ਅਸੀਂ ਗੁਆਂਢੀ ਵੀ ਹਾਂ ਤੇ ਸੰਧੂ ਸਾਹਿਬ ਦਾ ਇਸ ਕਰਕੇ ਬਹੁਤ ਜ਼ੋਰ ਧੰਨਵਾਦ ਹੈ।
ਅੰਮ੍ਰਿਤਸਰ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨਸ਼ੇੜੀ ਨੌਜਵਾਨ ਵੱਲੋਂ ਇੱਕ ਕੁੱਤੇ ਦੇ ਬੱਚੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਲੋਕਾਂ ਨੇ ਮੌਕੇ ਤੇ ਹੀ ਇਸ ਨੂੰ ਕਾਬੂ ਕਰ ਇਹਦੀ ਜੰਮ ਕੇ ਛਿੱਤਰ ਪਰੇਡ ਕੀਤੀ ਅਤੇ ਚਾਈਲਡ ਐਨੀਮਲ ਐਨਜੀਓ ਦੀ ਸੰਸਥਾ ਦੇ ਆਗੂਆਂ ਨੂੰ ਵੀ ਬੁਲਾਇਆ ਗਿਆ। ਇਸ ਮੌਕੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜੇ ਅਤੇ ਉਹਨਾਂ ਵੱਲੋਂ ਨਸ਼ੇੜੀ ਨੂੰ ਕਾਬੂ ਕਰ ਲਿਆ ਗਿਆ ਹੈ।
ਤੇ ਸਾਨੂੰ ਇੱਥੇ ਕੰਪਲੇਂਟ ਆਈ ਸੀ ਤਾਰਾਂ ਵਾਲੇ ਪੁੱਲ ਇੱਕ ਬੱਚੇ ਦਾ ਜਿਹੜਾ ਰੇਪ ਕਰ ਰਿਹਾ ਸੀ ਬੰਦਾ। ਦੋ ਜਿਹੜੇ ਮੈਂਬਰ ਨੇ ਇੱਥੇ ਸਾਡੇ, ਉਹਨਾਂ ਨੇ ਮੌਕੇ ਤੇ ਇਹਨੂੰ ਫੜਿਆ। ਹੁਣ ਆਪਾਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ, ਹੁਣ ਪੁਲਿਸ ਆਏਗੀ ਤੇ ਇਹ ਤੇ ਜਿਹੜੀ ਬਣਦੀ ਕਾਰਵਾਈ ਹੋਏਗੀ।
ਕਿਸ ਚੀਜ਼ ਦਾ ਬੱਚਾ ਹੈ?
ਇਹ ਕੁੱਤੇ ਦਾ ਬੱਚਾ ਜੀ।
ਕਿਵੇਂ ਪਤਾ ਚੱਲਿਆ ਤੁਹਾਨੂੰ?
ਆ ਸਾਡੇ ਦੋ ਮੈਂਬਰ ਇੱਥੇ ਡੇਲੀ ਫੀਡ ਪਾਣ ਆਉਂਦੇ ਆ, ਉਹਨਾਂ ਨੇ ਇਹਨੂੰ ਮੌਕੇ ਤੇ ਫੜਿਆ ਵਾ ਤੇ ਉਲਟਾ ਇਹਨੇ ਉਹਨਾਂ ਨੂੰ ਧਮਕਾਇਆ ਵਾ ਕਿ ਤੁਸੀਂ ਜੋ ਕਰਨਾ ਕਰ ਲਓ। ਉਹਨਾਂ ਨਾਲ ਹੱਥਾਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈ।
ਮੈਂ ਨਿਊ ਅੰਮ੍ਰਿਤਸਰ ਤੋਂ ਨਾ ਆਪਣਾ ਗਿਆ ਫੋਕਲ ਪਿੰਡ, ਫੋਕਲ ਪਿੰਡ ਤੋਂ ਮੈਂ ਕਟਿੰਗ ਕਰਵਾ ਕੇ ਆ ਰਿਹਾ ਤਾਰਾ ਵਾਲੇ ਪੁਲ ਥਾਂ ਦੀ, ਠੀਕ ਹੈ ਜੀ। ਆਪਣਾ ਬਾਬਾ ਮੁਰਾਦ ਸ਼ਾਹ ਦੀ ਜਗ੍ਹਾ ਦੇ ਲਾਗੇ ਕੁੱਤਿਆਂ ਦਾ ਬੱਚਾ ਵੀ ਟਾਣਾ ਵੀ ਗਏ ਵਿਚਾਰੇ ਆਂਦੇ, ਦੁੱਧ ਪਾਣੀ ਪਾਏ ਆ ਜਾਂਦੇ ਆ। ਤੇ ਇੱਕ ਬੰਦਾ ਮੇਰੇ ਨਾਲ ਸਾਹਮਣੇ ਹੈਗਾ ਸੀ, ਅੱਖਾਂ ਦੇ ਸਾਹਮਣੇ, ਨੇਪਾਲੀ ਬੰਦਾ। ਉਹ ਬੱਚੇ ਨੂੰ ਲੈ ਕੇ ਨਾ ਜਾਂਦੇ ਜਾਂਦੇ ਨਾ ਉਹਨੂੰ ਚਿਚਕਾਰੀਆਂ ਲੈ ਕੇ ਗਿਆ। ਅਗਲੇ ਅੰਬ ਦੇ ਛੱਡ ਕੇ ਦੂਸਰੇ ਅੰਬ ਦੇ ਲਾਗੇ ਥੜੀ ਬਣੀ ਹੈ ਪੱਥਰ ਵਾਲੀ, ਉੱਥੇ ਆਪਣਾ ਪਜਾਮਾ ਲਾਹ ਕੇ ਕੁੱਤੇ ਨਾਲ ਗਲਤ ਸਲੂਕ ਕਰ ਰਿਹਾ ਹੈ। ਫਿਰ ਮੈਂ ਉੱਥੋਂ ਮੁੜ ਕੇ ਆ ਗਿਆ ਤੇ ਫਿਰ ਆਣ ਕੇ ਉਹਨੂੰ ਮੈਂ ਕਿਹਾ ਵੀ ਇਹ ਕੰਮ ਕੀ ਕਰ ਰਿਹਾ? ਕਹਿੰਦਾ ਮੇਰੀ ਮਰਜ਼ੀ ਚਲੇ, ਤੂੰ ਕੌਣ ਹੋਤਾ ਬੋਲਨੇ ਵਾਲਾ।
ਨਹੀਂ ਭਾਜੀ, ਮੈਂ ਇਹੋ ਜਿਹਾ ਕਰਮ ਕਰ ਸਕਦਾ? ਮੈਂ ਤੇ ਕੁਛ ਵੀ ਨਹੀਂ ਕੀਤਾ ਭਾਜੀ, ਇਹੋ ਜਿਹਾ ਕੰਮ ਕਰਨਾ ਮੈਂ? ਮੈਂ ਤੇ ਕੀਤਾ ਨਹੀਂ ਭਾਜੀ, ਆਪਾਂ ਇਹੋ ਜਿਹਾ ਕੰਮ ਕੀਤਾ ਨਹੀਂ ਜਦੋਂ ਤੱਕ।
ਅਸੀਂ ਆਏ ਆ ਹੁਣ, ਇਹਨਾਂ ਕੰਪਲੇਂਟ ਕੀਤੀ ਵੀ ਐਨੀਮਲਸ ਨਾਲ ਬੱਚਾ ਉਹਨਾਂ ਦਾ, ਉਹਨੂੰ ਕੀ ਨਾ ਅਹ, ਕੋਈ ਬੰਦਾ ਜਿਹੜਾ ਵਾ ਉਹ ਗਲਤ ਕੰਮ ਕਰ ਰਿਹਾ ਸੀਗਾ। ਹੁਣ ਜਾ ਕੇ ਕਰਦੇ ਆ, ਇਹਨੂੰ ਨਾਲ ਲੈ ਕੇ ਚੱਲੇ ਆ ਥਾਣੇ। ਉਹ ਬੰਦਾ ਇੱਥੋਂ ਦਾ ਫਤਾ ਫਤਿਹਪੁਰ ਦਾ ਰਹਿਣ ਵਾਲਾ ਤੇ ਬਾਕੀ ਤਫਤੀਸ਼ ਉਹ ਕਰਕੇ ਤੇ ਬਤਾ।
ਪੰਜਾਬੀ ਗਾਇਕ ਪੰਮੀ ਬਾਈ ਆਪਣੀ ਅੰਮ੍ਰਿਤਸਰ ਫੇਰੀ ਦੌਰਾਨ ਭਗਤ ਪੂਰਨ ਸਿੰਘ ਪਿੰਗਲਵਾੜੇ ਪੁੱਜੇ ਅਤੇ ਉਥੋਂ ਦੀ ਮੁਖੀ ਡਾਕਟਰ ਇੰਦਰਜੀਤ ਕੌਰ ਨਾਲ ਮੁਲਾਕਾਤ ਕੀਤੀ। ਪੰਮੀ ਬਾਈ ਨੇ ਕਿਹਾ ਕਿ ਉਹਨਾਂ ਨੂੰ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਹੈ।
ਮਤਲਬ ਕਿ ਮੈਂ ਤਾਂ ਇੱਕ ਉਸ ਮੰਦਿਰ ਦੇ ਵਿੱਚ ਆਇਆ, ਸੱਚੀ ਪੁੱਛਦੇ ਹੋ, ਜਿੱਥੇ ਭਗਤ ਪੂਰਨ ਸਿੰਘ ਜੀ ਨੇ ਮਨੁੱਖਤਾ ਦੇ ਲਈ ਐਡਾ ਵੱਡਾ ਕਾਜ ਕੀਤਾ ਕਿ ਕੋਈ ਬੰਦਾ ਕਰ ਹੀ ਨਹੀਂ ਸਕਦਾ। ਤੇ ਮੈਂ ਤਾਂ ਸੰਗਾ ਇਸ ਗੱਲ ਦੇ ਉੱਤੇ ਸਵਾਲੀਆ ਨਿਸ਼ਾਨ ਲਾਉਣਾ ਕਿ ਐਡਾ ਉਹਨਾਂ ਦਾ ਕੰਮ ਜਿਹਦੇ 'ਚ ਮਾਨਵਤਾ ਦੀ ਸੇਵਾ ਕੀਤੀ ਹੈ, ਨਾ ਕੋਈ ਜਾਤ, ਨਾ ਕੋਈ ਧਰਮ ਤੇ ਨਾ ਕੋਈ ਖਿੱਤਾ, ਨਾ ਕੋਈ ਫਿਰਕਾ, ਕੁਝ ਨਹੀਂ ਦੇਖਿਆ। ਤੇ ਅੱਜ ਸਾਡੇ ਬੜੇ ਸਤਿਕਾਰਯੋਗ ਵੱਡੇ ਭੈਣ ਜੀ ਡਾਕਟਰ ਇੰਦਰਜੀਤ ਹੋਣੀ ਉਸ ਵਿਰਾਸਤ ਨੂੰ ਸਾਂਭ ਰਹੇ ਨੇ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅ, ਸਾਡੇ ਇੱਥੇ ਵਿਹੜੇ ਦੇ ਵਿੱਚ, ਪਿੰਗਲਵਾੜਾ ਵਿਹੜੇ ਦੇ ਵਿੱਚ ਪੰਮੀ ਬਾਈ ਜੀ ਪਹੁੰਚੇ ਨੇ। ਨਾਂ ਦਾ ਇਹਨਾਂ ਦਾ ਬਹੁਤ ਸੁਣਿਆ, ਮਿਲੇ ਵੀ ਬਹੁਤ ਵਾਰੀ ਅੱਗੇ, ਪਰ ਚੰਗੀ ਗੱਲ ਹੈ ਕਿ ਮੈਂ ਚਾਹੁੰਦੀ ਸੀ ਕਿ ਇਹਨਾਂ ਨੂੰ ਭ- ਭਗਤ ਪੂਰਨ ਸਿੰਘ ਦੀ ਜ਼ਿੰਦਗੀ ਬਾਰੇ ਹੋਰ ਵਿਸਥਾਰ ਵਿੱਚ ਪਤਾ ਚੱਲੇ। ਜਦੋਂ ਜਿਹਨੂੰ ਵੀ ਪਤਾ ਚੱਲੇਗਾ, ਉਹਦਾ ਜੀਵਨ ਬਦਲ ਜਾਂਦਾ ਹੈ, ਉਹ ਸੱਚ ਦੇ ਰਸਤੇ ਤੇ ਤੁਰਨਾ ਸ਼ੁਰੂ ਹੋ ਜਾਂਦਾ ਹੈ, ਮਨੁੱਖਤਾ ਦੀ ਸੇਵਾ ਦਾ ਭਾਵ ਮਨ ਦੇ ਵਿੱਚ ਆ ਜਾਂਦਾ। ਇਸੇ ਕਰਕੇ ਹੀ ਅਸੀਂ ਮਿਊਜ਼ੀਅਮ ਬਣਾਇਆ, ਅਜਾਇਬ ਘਰ ਇੱਥੇ ਬਣਾਇਆ ਤੇ ਫਿਲਮ ਵੀ ਇਸੇ ਕਰਕੇ ਬਣਾਈ ਗਈ ਹੈ।
ਪੰਜਾਬੀ ਫਿਲਮ ਅਦਾਕਾਰਾ ਸਰਗੁਣ ਮਹਿਤਾ ਆਪਣੀ ਨਵੀਂ ਫਿਲਮ ਜੱਟ ਨੂੰ ਚੁੜੇਲ ਟੱਕਰੀ ਦੀ ਕਾਮਯਾਬੀ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਪੁੱਜੇ ਅਤੇ ਉਹਨਾਂ ਵੱਲੋਂ ਮੱਥਾ ਟੇਕ ਕੇ ਗੁਰਬਾਣੀ ਕੀਰਤਨ ਵੀ ਸਰਵਣ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਫਿਲਮ ਸੁਪਰ ਡੂਪਰ ਹਿੱਟ ਜਾ ਰਹੀ ਹੈ, ਜਿਸ ਦੀ ਕਾਮਯਾਬੀ ਦੇ ਲਈ ਉਹ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਪਹੁੰਚੇ ਹਨ।
ਕੁਛ ਨਹੀਂ ਜੀ, ਬਸ ਸ਼ੁਕਰ ਕਰਨ ਆਈ ਹਾਂ ਰੱਬ ਦਾ, ਹੋਰ ਕੀ। ਇੱਧਰ ਆਈ ਹਾਂ ਮੈਂ, ਹਰ ਵੇਲੇ ਆਉਂਦੀ ਹਾਂ, ਫਿਲਮ ਤੋਂ ਪਹਿਲਾਂ ਆਉਂਦੀ ਹਾਂ ਹਮੇਸ਼ਾ ਤੋਂ, ਇਸ ਵਾਰੀ ਫਿਲਮ ਤੋਂ ਬਾਅਦ ਆਈ ਹਾਂ, ਪਰ ਬਹੁਤ ਮਿਹਰ ਕਰੀ ਹੈ ਰੱਬ ਨੇ, ਤਾਂ ਮੈਂ ਕਿਹਾ ਜਾ ਕੇ ਇੱਕ ਵਾਰੀ ਸ਼ੁਕਰ ਕਰਾਂ। ਬਹੁਤ ਵਧੀਆ ਫੀਲ ਹੁੰਦਾ ਜੀ, ਮੇਰਾ ਤਾਂ ਵੱਸ ਚੱਲੇ ਮੈਂ ਹਰ ਮਹੀਨੇ ਆਵਾਂ। ਕੋਈ ਅਪੀਲ ਨਹੀਂ ਜੀ, ਟ੍ਰੇਲਰ ਆ ਗਿਆ, ਗਾਣੇ ਲੋਕਾਂ ਲੋਕਾਂ ਤੋਂ ਪੁੱਛੋ ਕਿਵੇਂ ਲੱਗੀ ਫਿਲਮ, ਸਾਰਿਆਂ ਨੂੰ ਵਧੀਆ ਲੱਗ ਰਹੀ ਹੈ ਤਾਂ ਜਾ ਕੇ ਟਿਕਟਾਂ ਲਓ ਤੇ ਦੇਖ ਲਓ ਬਸ।
ਗੁਰਦੁਆਰਾ ਬੌੜੀ ਸਾਹਿਬ ਕੋਟ ਖਾਲਸਾ ਵਿਖੇ ਪਚਾਸੀਵੇਂ ਹੋਲੇ ਮਹੱਲੇ ਦੇ ਸੰਬੰਧ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਦੇ ਭੋਗ ਪਾਏ ਜਾ ਰਹੇ ਹਨ। ਇਸ ਦੇ ਤਹਿਤ ਇਕਵੰਜਾ ਅਖੰਡ ਪਾਠਾਂ ਦੇ ਭੋਗ ਪਾਏ ਗਏ ਅਤੇ ਇਕਵੰਜਾ ਅਖੰਡ ਪਾਠ ਆਰੰਭ ਕੀਤੇ ਗਏ। ਗੱਲਬਾਤ ਕਰਦਿਆਂ ਹੋਇਆਂ ਗੁਰਦੁਆਰਾ ਸਾਹਿਬ ਦੇ ਸਕੱਤਰ ਪਲਵਿੰਦਰ ਸਿੰਘ ਸੰਧੂ ਨੇ ਆਖਿਆ ਕਿ ਤੇਈ ਮਾਰਚ ਤੋਂ ਸਤਾਈ ਮਾਰਚ ਤੱਕ ਹੋ ਰਹੇ ਸਮਾਗਮਾਂ ਵਿੱਚ ਸਮੂਹ ਸੰਗਤਾਂ ਨੂੰ ਅਪੀਲ ਹੈ ਕਿ ਉਹ ਗੁਰਦੁਆਰਾ ਸਾਹਿਬ ਵਿਖੇ ਹੋ ਰਹੇ ਸਮਾਗਮਾਂ ਵਿੱਚ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇਸ ਮੌਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਈਆਂ ਸੰਗਤਾਂ ਨੇ ਆਖਿਆ ਕਿ ਉਹ ਬੜੇ ਵਡਭਾਗੀ ਹਨ ਕਿ ਉਹਨਾਂ ਨੂੰ ਮੱਥਾ ਟੇਕਣ ਦਾ ਸੁਭਾਗ ਪ੍ਰਾਪਤ ਹੋਇਆ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈਗਾ, ਕੋਟ ਖਾਲਸਾ ਮੇਰੀ ਰਿਹਾਇਸ਼ ਹੈ। ਬੋੜੀ ਸਾਹਿਬ ਗੁਰਦੁਆਰਾ ਇਤਿਹਾਸਕ ਗੁਰਦੁਆਰਾ ਹੈ ਤੇ ਇਸ ਕਰਕੇ ਸ਼ਰਧਾ ਨਾਲ ਆਪਣੇ ਮਨ 'ਚ ਭਾਵਨਾ ਲੈ ਕੇ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਆਇਆ। ਮਹਾਰਾਜ ਦੀ ਮਿਹਰ ਹੈ, ਜਿੱਥੇ ਤੁਹਾਨੂੰ ਪਤਾ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਉੱਥੇ ਰੌਣਕ ਮਾਲਕ ਪਰਮਾਤਮਾ ਆਪ ਸਹਾਈ ਹੁੰਦਾ।
ਮੇਰਾ ਨਾਮ ਰੁਪਿੰਦਰ ਆ ਤੇ ਇੱਥੇ ਸੁਣਿਆ ਹੋਇਆ ਕਿ ਇੱਥੇ ਹਰ ਇੱਕ ਦੀ ਆਸ ਮੁਰਾਦ ਪੂਰੀ ਹੁੰਦੀ ਆ। ਜੋ ਵੀ ਮਤਲਬ ਕਿ ਇੱਥੇ ਕੋਈ ਆਪਣੀ ਸ਼ਰਧਾ ਅਨੁਸਾਰ ਮੰਗਦਾ ਵਾ ਨਾ, ਤੇ ਉਹਨਾਂ ਨੂੰ ਮਿਲਦਾ ਵਾ। ਤੇ ਸਾਡੇ ਵੀ ਇੱਥੇ ਦੀਦੀ ਜੀ ਸੀ, ਉਹਨਾਂ ਨੇ ਮਤਲਬ ਕਿ ਪੁੱਤਰ ਦੀ ਪ੍ਰਾਪਤੀ ਵਾਸਤੇ ਇੱਥੇ ਆਏ ਸੀ ਤੇ ਉਹਨਾਂ ਦੀ ਇੱਛਾ ਪੂਰੀ ਹੋਈ ਤੇ ਉਹਨਾਂ ਨੇ ਇੱਥੇ ਅਖੰਡ ਪਾਠ ਸਾਹਿਬ ਕਰਾਇਆ ਵਾ। ਤੇ ਇਸ ਕਰਕੇ ਇੱਥੇ ਮੱਥਾ ਟੇਕਣ ਆਏ ਆ। ਤੇ ਹੋਰ ਵੀ ਜਿਹੜਾ ਕੋਈ ਆਪਣੇ ਸੱਚੇ ਦਿਲੋਂ ਅਰਦਾਸ ਬੇਨਤੀ ਕਰਦਾ ਵਾ, ਹਰ ਇੱਕ ਦੀ ਅਰਦਾਸ ਬੇਨਤੀ ਪੂਰੀ ਹੁੰਦੀ।
ਗੁਰਦੁਆਰੇ ਆਏ ਹਾਂ ਬਾਬਾ ਬੋੜੀ ਸਾਹਿਬ ਮੇਲੇ 'ਤੇ। ਇਹ ਮੇਲਾ ਬਹੁਤ ਭਰਦਾ ਹੈ ਅਤੇ ਬੜੀ ਦੁਨੀਆ ਇੱਥੇ ਆਉਂਦੀ ਸਾਲ ਬਾਅਦ ਅਤੇ ਮਤਲਬ ਪੰਦਰਾਂ ਵੀਹ ਦਿਨ ਮੇਲਾ ਲੱਗਦਾ ਆ। ਬਹੁਤ ਇਹਦੀ ਮਾਨਤਾ ਹੈਗੀ ਆ, ਹਰ ਮਨੋਕਾਮਨਾ ਪੂਰੀ ਹੁੰਦੀ ਇੱਥੇ ਆਉਂਦੀ ਅਤੇ ਲੋਕ ਜਿਹਨੂੰ ਵੀ ਮਤਲਬ ਇੱਥੇ ਮੰਨਤਾਂ ਪੂਰੀ ਹੁੰਦੀ ਆਪਣੀ ਮਤਲਬ ਮੁਰਾਦ ਪੂਰੀ ਕਰਦਾ ਇੱਥੇ।
ਬਹੁਤ ਜ਼ਿਆਦਾ ਰੌਣਕ ਹੈ। ਜਿਸ ਦਿਨ ਦੀਵਾਨ ਸਾਹਿਬ ਦੀਵਾਨ ਲੱਗਦੇ ਆ, ਚਾਰ ਦਿਨ ਲਾਸਟ, ਬਹੁਤ ਹੀ ਜ਼ਿਆਦਾ ਪੈਰ ਰੱਖਣ ਜੋਗੀ ਜਗ੍ਹਾ ਨਹੀਂ ਹੁੰਦੀ, ਬਹੁਤ ਜ਼ਿਆਦਾ ਮਤਲਬ ਕਿ।
ਮੈਂ ਪਰਮਿੰਦਰ ਸਿੰਘ ਸੰਧੂ, ਸਕੱਤਰ ਗੁਰਦੁਆਰਾ ਬੋੜੀ ਸਾਹਿਬ। ਅੱਜ ਤੀਸਰੀ ਲੜੀ ਦੇ ਇਕਵੰਜਾ ਸ੍ਰੀ ਅਖੰਡ ਪਾਠਾਂ ਸਾਹਿਬਾਂ ਦੇ ਸੰਪੂਰਨ ਭੋਗ ਪਏ ਹਨ। ਚੌਥੀ ਲੜੀ ਦੇ ਇਕਵੰਜਾ ਸ੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਹੋ ਚੁੱਕੇ ਹਨ। ਅੱਜ ਪੰਜਾਸੀਵੇਂ ਹੋਲੇ ਮਹੱਲੇ ਦਾ ਪਹਿਲਾ ਦੀਵਾਨ ਹੈ। ਇਸੇ ਤਰ੍ਹਾਂ ਹੀ ਚਾਰ ਦਿਨ ਤੇਈ, ਚੌਵੀ, ਪੰਜੀ ਤੇ ਛੱਬੀ ਨੂੰ ਦੀਵਾਨ ਚੱਲਣੇ ਹਨ। ਸਤਾਈ ਤਰੀਕ ਨੂੰ ਪੰਜਵੀਂ ਲੜੀ ਦੇ ਸ੍ਰੀ ਅਖੰਡ ਪਾਠਾਂ ਸਾਹਿਬਾਂ ਦੇ ਸੰਪੂਰਨ ਇਕਵੰਜਾ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਸੰਪੂਰਨ ਭੋਗ ਪੈਣੇ ਹਨ। ਇਹਦੇ ਨਾਲ ਟੋ- ਟੋਟਲ ਜਿਹੜੇ ਹਨ ਕੁੱਲ ਮਿਲਾ ਕੇ ਦੋ ਸੌ ਪਚਵੰਜਾ ਸ੍ਰੀ ਅਖੰਡ ਪਾਠ ਸਾਹਿਬ ਸੰਪੂਰਨ ਹੋ ਜਾਣੇ ਹਨ। ਇਹ ਸਤਾਈ ਤਰੀਕ ਵਾਲੇ ਦਿਨ ਇਸੇ ਹੀ ਦੀਵਾਨ ਹਾਲ ਦੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਦਸਤਾਰਬੰਦੀ ਮੁਕਾਬਲੇ ਜਿਹੜੇ ਕਰਾਏ ਜਾਣੇ ਹਨ। ਸਾਰਿਆਂ ਨੂੰ ਮੁਕਾ ਦਸਤਾਰਬੰਦੀ ਮੁਕਾਬਲੇ 'ਚ ਹਿੱਸਾ ਲੈਣ ਦੀ ਕਿਰਪਾਲਤਾ ਕਰਨੀ ਹੈ।
Gurdwara ਬੋੜੀ ਸਾਹਿਬ ਵਿਖੇ ਹੋਲੇ ਮਹੱਲੇ ਦੇ ਸਬੰਧ ਵਿੱਚ ਤੇਈ ਮਾਰਚ ਤੋਂ ਲੈ ਕੇ ਸਤਾਈ ਮਾਰਚ ਤੱਕ ਸਮਾਗਮ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਤੇਈ ਮਾਰਚ ਨੂੰ ਇਕਵੰਜਾ ਅਖੰਡ ਪਾਠਾਂ ਦੇ ਭੋਗ ਪਾਏ ਗਏ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਗੁਰਦੁਆਰਾ ਕਮੇਟੀ ਦੇ ਮੈਂਬਰਾਂ ਨੇ ਆਖਿਆ ਕਿ ਜਿਹੜੇ ਸਮਾਗਮ ਗੁਰਦੁਆਰਾ ਸਾਹਿਬ ਵਿਖੇ ਕੀਤੇ ਜਾ ਰਹੇ ਹਨ, ਸਮੂਹ ਸੰਗਤ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। Amritsar fastway khabarnama ਲਈ ਰਕੇਸ਼ ਕੁਮਾਰ।
ਥਾਣਾ ਰਮਦਾਸ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰਕੇ ਉਸ ਪਾਸੋਂ ਬੱਤੀ ਬੋਰ ਰਿਵਾਲਵਰ ਸਮੇਤ ਛੇ ਜ਼ਿੰਦਾ ਰੌਂਦ ਅਤੇ ਇੱਕ ਗੱਡੀ ਬਰਾਮਦ ਕੀਤੀ ਗਈ। ਕਾਰਡਨ ਐਂਡ ਸਰਚ ਆਪਰੇਸ਼ਨ ਦੌਰਾਨ ਥਾਣਾ ਲੋਪੋਕੇ ਵੱਲੋਂ ਤੇਤੀ ਸੌ ਕਿਲੋ ਲਾਹਨ, ਚਾਰ ਲੱਖ ਵੀਹ ਹਜ਼ਾਰ ਐਮ ਐਲ ਨਾਜਾਇਜ਼ ਸ਼ਰਾਬ ਅਤੇ ਇੱਕ ਚਾਲੂ ਭੱਠੀ ਬਰਾਮਦ ਕੀਤੀ ਗਈ। ਥਾਣਾ ਕੱਥੂ ਨੰਗਲ ਵੱਲੋਂ ਕਤਲ ਮਾਮਲੇ 'ਚ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕੀਤਾ ਗਿਆ। ਥਾਣਾ ਘਰਿੰਡਾ ਵੱਲੋਂ ਦੋ ਪਾਕਿਸਤਾਨੀ ਡਰੋਨ ਬਰਾਮਦ ਕੀਤੇ ਗਏ। ਉਕਤ ਬਰਾਮਦ ਡਰੋਨਾਂ ਸੰਬੰਧੀ ਜਾਂਚ ਜਾਰੀ ਹੈ। ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਰਾਮਬਾਗ ਚੌਂਕ ਵਿਖੇ ਲੱਗੇ ਕੂੜੇ ਦੇ ਢੇਰ, ਪ੍ਰਸ਼ਾਸਨ ਨਹੀਂ ਦੇ ਰਿਹਾ ਧਿਆਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me let me let me hit the throttle। Let me make you move, Let me make you move। Call me bad boy baby, ਬੰਦਾ ਥੋੜਾ crack ਹੈ, ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ। Let me make you move, Let me make you move। Call me bad boy baby, ਬੰਦਾ ਥੋੜਾ crack ਹੈ, ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ ਜਾ ਰਿਹਾ ਹੈ, ਪਰ ਦੇਖਣ ਨੂੰ ਮਿਲ ਰਿਹਾ ਹੈ ਕਿ ਰਾਮਬਾਗ ਚੌਂਕ ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ, ਉੱਥੇ ਬਣੇ ਬਾਥਰੂਮ ਟੁੱਟੇ ਹੋਏ ਹਨ, ਪਰ ਲਗਾਤਾਰ ਲੋਕਾਂ ਵੱਲੋਂ ਵੀ ਉੱਥੇ ਗੰਦਗੀ ਪਾਈ ਜਾ ਰਹੀ ਹੈ। ਇੱਕ ਪਾਸੇ ਟ੍ਰੈਫਿਕ ਪੁਲਿਸ ਵੱਲੋਂ ਉੱਥੋਂ ਖੜੀਆਂ ਰੇਹੜੀਆਂ ਨੂੰ ਹਟਾਇਆ ਗਿਆ ਸੀ ਤਾਂ ਜੋ ਟ੍ਰੈਫਿਕ ਵਿੱਚ ਆਉਣ ਜਾਣ ਵਿੱਚ ਕਿਸੇ ਨੂੰ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ, ਪਰ ਦੇਖਣ ਵਿੱਚ ਇਹ ਆ ਰਿਹਾ ਹੈ ਕਿ ਉੱਥੇ ਕੂੜੇ ਦੇ ਢੇਰ ਲੱਗੇ ਹੋਣ ਕਾਰਨ ਉੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਵੱਡੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਉੱਥੇ ਲੱਗੇ ਕੂੜੇ ਦੇ ਢੇਰ ਵਿੱਚੋਂ ਬਦਬੂ ਆ ਰਹੀ ਹੈ। ਨਗਰ ਨਿਗਮ ਨੂੰ ਚਾਹੀਦਾ ਹੈ ਕਿ ਉੱਥੋਂ ਕੂੜੇ ਦੀ ਲਿਫਟਿੰਗ ਰੋਜ਼ਾਨਾ ਕਰਵਾਈ ਜਾਏ ਤਾਂ ਜੋ ਸ਼ਹਿਰ ਦੀ ਸੁੰਦਰਤਾ ਬਣੀ ਰਹੇ।
ਅਸੀਂ ਖੜੇ ਹਾਂ ਇਸ ਵੇਲੇ ਰਾਮਬਾਗ ਚੌਂਕ ਦੇ ਵਿੱਚ, ਜਿੱਥੋਂ ਕਿ ਆਈਡੀਐਚ ਮਾਰਕੀਟ ਸ਼ੁਰੂ ਹੁੰਦੀ ਹੈ। ਇੱਕ ਪਾਸੇ ਬਾਜ਼ਾਰ ਜਿਹੜਾ ਹੈ ਉਹ ਪਕਸ਼ੀਆਂ ਦਾ ਬਾਜ਼ਾਰ ਹੈਗਾ ਹੈ ਔਰ ਉਹਦੇ ਨਾਲ ਹੀ ਕੂੜੇ ਦਾ ਢੇਰ। ਦੀਵਾਰ ਹੈਗੀ ਹੈ, ਯੂਰੀਨਲ ਸੀਗਾ ਕਿਸੇ ਟਾਈਮ ਤੇ ਜੋ ਕਿ ਟੁੱਟਾ ਹੋਇਆ ਹੈ। ਕੋਈ ਫੈਸਿਲਿਟੀ ਐਸੇ ਲੋਕਾਂ ਨੂੰ ਨਹੀਂ ਮਿਲਦੀ ਪਈ, ਲੇਕਿਨ ਕੂੜੇ ਦਾ ਢੇਰ ਜਿਹੜਾ ਹੈ ਉਹ ਲਗਾਤਾਰ ਵੱਧਦਾ ਪਿਆ ਹੈ। ਐਸਐਚਓ ਮੈਡਮ ਨੇ ਕਿਸੇ ਟਾਈਮ ਦੇ ਉੱਤੇ ਰਾਮਬਾਗ ਦੀ ਰੋਡ ਸਾਰੀ ਖਾਲੀ ਕਰਵਾਈ ਸੀ, ਕਿਉਂਕਿ ਉੱਥੇ ਰੇਹੜੀਆਂ ਨਹੀਂ ਦਿਖਦੀਆਂ ਹੁਣ। ਲੇਕਿਨ ਇਹ ਕੂੜੇ ਦੇ ਢੇਰਾਂ ਦਾ ਕੀ ਕਰਾਂਗੇ ਜੇ ਕਿ ਜਗ੍ਹਾ ਜਗ੍ਹਾ ਲੱਗਦੇ ਪਏ ਹਨ? ਸਾਫ ਸਫਾਈ ਦਾ ਕਾਰਪੋਰੇਸ਼ਨ ਧਿਆਨ ਰੱਖੇ, ਲਿਫਟਿੰਗ ਪ੍ਰੋਪਰ ਹੋਵੇ ਔਰ ਇਹ ਇੱਕ ਪ੍ਰੋਮਿਨੈਂਟ ਏਰੀਆ, ਪ੍ਰੋਮਿਨੈਂਟ ਰੋਡ ਹੈ, ਕਿਉਂਕਿ ਇੱਥੋਂ ਟੂਰਿਸਟ ਵੀ ਕਾਫੀ ਲੱਗਦਾ ਹੈ ਦਰਬਾਰ ਸਾਹਿਬ ਵਾਸਤੇ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, Amritsar.
ਆਗੋਸ਼ ਸਪੈਸ਼ਲ ਸਕੂਲ ਵਿਖੇ ਡਾਊਨ ਸਿੰਡਰਮ ਡੇ ਅਤੇ ਹੋਲੀ ਦਾ ਤਿਉਹਾਰ ਮਨਾਇਆ ਗਿਆ। ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ। ਇਸ ਮੌਕੇ ਅਰੁਣ ਖੰਨਾ, ਕਵਲਜੀਤ ਸਿੰਘ ਸਮੇਤ ਕਈ ਲੋਕ ਮੌਜੂਦ ਸਨ।
ਅਸੀਂ Global Institute for Childhood Disability ਔਰ ਅਗੋਸ਼ ਹੋਲਡਿੰਗ ਸਾਰੇ ਪ੍ਰੋਗਰਾਮ ਜਿੰਨੇ ਵੀ ਹੁੰਦੇ ਆ, World Disable Day, World Autism Day ਔਰ ਵੀ ਜਿਹੜੇ ਫੰਕਸ਼ਨ ਹੁੰਦੇ ਆ, ਇਕੱਠੇ ਮਨਾਈਦਾ ਹੈ। ਇਸ ਕਰਕੇ ਅਵੇਅਰਨੈਸ ਦਿੰਦੇ ਆ ਕਿ ਕਿਸੇ ਦੇ ਘਰ ਦੇ ਵਿੱਚ ਇਹੋ ਜਿਹਾ ਬੱਚਾ ਹੋਵੇ, ਉਹ ਅਗੋਸ਼ 'ਚ ਭੇਜੇ ਔਰ ਉਹ ਬਹੁਤ ਕੁਝ ਕਰ ਸਕਦੇ ਆ। ਇੱਥੇ ਕੋਈ ਦਿਖਾਵਾ ਨਹੀਂ ਹੈਗਾ। ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਹੋਰ ਵੀ ਜਿੱਥੇ ਮੇਰਾ ਮੈਸੇਜ ਜਾਂਦਾ ਹੈ ਕਿ ਅਗਰ ਕਿਸੇ ਦੇ ਕੋਲ ਇਹੋ ਜਿਹੇ ਬੱਚੇ ਹੈਗੇ ਆ, ਹੋਰ ਵੀ ਮੰਦਬੁੱਧੀ ਦੇ ਬੱਚੇ ਹੈਗੇ ਆ, ਉਹ ਅਗੋਸ਼ 'ਚ ਭੇਜਣ ਔਰ ਉਹਨਾਂ ਨੂੰ ਕੋਈ ਨਿਰਾਸ਼ਾ ਨਹੀਂ ਹੋਏਗੀ।
ਅੱਜ ਆਗੋਸ਼ ਸਕੂਲ ਦੇ ਵਿੱਚ ਵਰਲਡ ਡਾਊਨ ਸਿੰਡਰਮ ਡੇ ਮਨਾਇਆ ਜਾ ਰਿਹਾ ਜੀ।
ਔਰ ਬੱਚਿਆਂ ਨੇ ਇਹਦੇ ਵਿੱਚ ਬਹੁਤ ਸੋਹਣੀ ਡਾਂਸ ਪਰਫੋਰਮੈਂਸ ਔਰ ਬਹੁਤ ਗੇਮਸ ਕਰਕੇ ਬਹੁਤ ਇੰਜੋਏ ਕੀਤਾ ਹੈ। ਬੱਚਿਆਂ ਦਾ ਲਈ ਕੇਕ ਕੱਟ ਕੀਤਾ ਗਿਆ ਔਰ ਅਸੀਂ ਹਰ ਸਾਲ ਇਹ ਡਾਊਨ ਸਿੰਡਰਮ ਡੇ ਬਹੁਤ ਹੀ ਧੂਮਧਾਮ ਨਾਲ ਮਨਾਉਂਦੇ ਹਾਂ, ਜੋ ਇਸ ਵਾਰ ਵੀ ਮਨਾਇਆ। ਇਸ ਵਾਰੀ ਅਰੁਣ ਖੰਨਾ ਸਰ ਆਏ ਹੈ ਸਾਡੇ ਕੋਲ ਔਰ ਅਸੀਂ ਉਹਨਾਂ ਦੇ ਨਾਲ ਮਿਲ ਕੇ ਬਹੁਤ ਇੰਜੋਏ ਕੀਤਾ।
ਜੰਜਕਾਰ ਹਰੀ ਸਿੰਘ ਨਗਰ ਜੋੜਾ ਫਾਟਕ ਅੰਮ੍ਰਿਤਸਰ ਵਿਖੇ ਕਥਾ ਦੇ ਤੀਸਰੇ ਦਿਨ ਵਿਆਸ ਜੀ ਸ਼੍ਰੀ ਬ੍ਰਿਜ ਭੂਸ਼ਣ ਤਿਵਾੜੀ ਜੀ ਨੰਦਗਾਂਵ ਵਾਲਿਆਂ ਨੇ ਕਥਾ ਦਾ ਗੁਣਗਾਨ ਕੀਤਾ। ਇਸ ਮੌਕੇ ਕਈ ਸੰਗਤਾਂ ਮੌਜੂਦ ਸਨ। ਪਿੰਡ ਖਾਸਾ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਜਥੇਦਾਰ ਜੋਗਿੰਦਰ ਸਿੰਘ ਅਤੇ ਸਮੂਹ ਖਾਸਾ ਪਿੰਡ ਦੇ ਸੰਗਤਾਂ ਤੇ ਏਡੀਸੀ ਕੁਲਦੀਪ ਸਿੰਘ ਮਕਬੂਲਪੁਰਾ ਨੂੰ ਬਾਬਾ ਭਜਨ ਸਿੰਘ ਸੋਢੀ ਵੱਲੋਂ ਪੰਜ ਅਪ੍ਰੈਲ ਨੂੰ ਹੋਣ ਜਾ ਰਹੇ ਸਾਲਾਨਾ ਜੋੜ ਮੇਲੇ ਦਾ ਸੱਦਾ ਪੱਤਰ ਦਿੱਤਾ ਗਿਆ। ਕਰਮੋ ਦਿਓੜੀ ਕਲੋਥ ਐਸੋਸੀਏਸ਼ਨ ਵੱਲੋਂ ਹੋਲੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਐਸੋਸੀਏਸ਼ਨ ਦੇ ਮੈਂਬਰਾਂ ਨੇ ਇੱਕ ਦੂਜੇ ਨੂੰ ਗੁਲਾਲ ਲਗਾ ਕੇ ਹੋਲੀ ਦਾ ਦਿਹਾੜਾ ਮਨਾਇਆ ਅਤੇ ਫੁੱਲਾਂ ਨਾਲ ਵੀ ਹੋਲੀ ਖੇਡੀ ਗਈ। ਇਸ ਮੌਕੇ ਐਸੋਸੀਏਸ਼ਨ ਦੇ ਚੇਅਰਮੈਨ ਗਿੰਨੀ ਪਾਟੀਆ ਨੇ ਸਮੂਹ ਦੇਸ਼ ਵਾਸੀਆਂ ਨੂੰ ਹੋਲੀ ਦੇ ਦਿਹਾੜੇ ਦੀ ਵਧਾਈ ਦਿੱਤੀ। ਨਾਲ ਹੀ ਉਹਨਾਂ ਨੇ ਆਖਿਆ ਕਿ ਚੌਵੀ ਮਾਰਚ ਤੋਂ ਲੈ ਕੇ ਛੱਬੀ ਮਾਰਚ ਤੱਕ ਮਾਰਕੀਟ ਬੰਦ ਰਹਿਣਗੀਆਂ। ਇਸ ਮੌਕੇ ਪ੍ਰਧਾਨ ਨਰਿੰਦਰ ਸਿੰਘ, ਰਤਨ ਸ਼ੈਂਕੀ ਪਾਟੀਆ ਸਮੇਤ ਐਸੋਸੀਏਸ਼ਨ ਦੇ ਮੈਂਬਰ ਮੌਜੂਦ ਸਨ।
ਕਰਮਾ ਡਿਉਢੀ ਚੌਂਕ ਐਸੋਸੀਏਸ਼ਨ ਵੱਲੋਂ ਅੱਜ ਹੋਲੀ ਨੂੰ ਅਸੀਂ ਸੈਲੀਬ੍ਰੇਟ ਕੀਤਾ। ਸਾਰਿਆਂ 'ਚ ਇੱਕ ਅਸੀਂ ਮੈਸੇਜ ਦਿੱਤਾ ਅੱਛਾ ਕਿ ਤੁਸੀਂ ਜਿਹੜੀ ਹੋਲੀ ਹੈ, ਟਿੱਕੇ ਲਗਾ ਕੇ ਜਾਂ ਤੁਸੀਂ ਆਪਣੇ ਫੁੱਲਾਂ ਦੀ ਵਰਖਾ ਕਰਕੇ ਮਨਾਓ, ਤਾਂ ਜੋ ਜਿਹੜੇ ਅਸੀਂ ਰੰਗ ਯੂਜ਼ ਕਰਦੇ ਹਾਂ, ਇੱਕ ਤਾਂ ਵੈਸੇ ਵੀ ਸਕਿਨ ਲਈ ਮਾੜੇ ਨੇ ਔਰ ਨਾਲ ਪ੍ਰ ਪ੍ਰਦੂਸ਼ਣ ਕਰਦੇ ਆ।
ਜਿਵੇਂ ਭਾਈਚਾਰੇ ਨਾਲ ਅਸੀਂ ਤੁਹਾਨੂੰ, ਤੁਸੀਂ ਸਾਨੂੰ ਦੇਖ ਰਹੇ ਨਾ, ਅਸੀਂ ਸਾਰਾ ਸੰਸਾਰ ਹੀ ਇਸ ਤਰ੍ਹਾਂ ਦੇਖ ਵੀ ਸਾਰਾ ਸੰਸਾਰ ਜਿਹੜਾ ਹੈਗਾ ਖੁਸ਼ੀਆਂ ਦਾ ਮਾਹੌਲ, ਇਹ ਤਿਉਹਾਰ ਜਿਹੜੇ ਰੱਖੇ ਨੇ ਖੁਸ਼ੀ ਦੇ ਮਾਹੌਲ ਵਿੱਚ ਰੱਖੇ ਗਏ ਨੇ। ਇਸੇ ਤਰ੍ਹਾਂ ਅਸੀਂ ਸਾਰੇ ਜ਼ਿੰਦਗੀ 'ਚ ਚੱਲਦੇ ਰਹੀਏ।
ਕਰਮੋ ਡਿਉਢੀ ਕਲਾਥ ਐਸੋਸੀਏਸ਼ਨ ਵੱਲੋਂ ਅੱਜ ਹੋਲੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਕਰਮੋ ਡਿਉਢੀ ਕਲਾਥ ਐਸੋਸੀਏਸ਼ਨ ਦੇ ਨੁਮਾਇੰਦਿਆਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਆਖਿਆ ਕਿ ਚੌਵੀ ਮਾਰਚ ਤੋਂ ਲੈ ਕੇ ਛੱਬੀ ਮਾਰਚ ਤੱਕ ਮਾਰਕੀਟ ਬੰਦ ਰਹੇਗੀ। ਜਿਹੜੇ ਲੋਕ ਖਰੀਦਦਾਰੀ ਕਰਨ ਆ ਰਹੇ ਆ, ਉਹ ਖਰੀਦਦਾਰੀ ਕਰਨ ਨਾ ਆਉਣ। Amritsar fastway khabarnama ਲਈ ਰਕੇਸ਼ ਕੁਮਾਰ।
ਚੀਫ ਖਾਲਸਾ ਦੀਵਾਨ ਅਧੀਨ ਚੱਲ ਰਹੀ ਧਰਮ ਪ੍ਰਚਾਰ ਕਮੇਟੀ ਵੱਲੋਂ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੇ ਪ੍ਰਤੀਕ ਹੋਲੇ ਮਹੱਲੇ ਦੇ ਸੰਬੰਧ ਵਿੱਚ Shri Guru Harkrishan senior secondary school ਚੌਂਕ ਪਰਾਗਦਾਸ ਵਿਖੇ ਬਾਲ ਬਸੰਤ ਦਰਬਾਰ ਕਰਵਾਇਆ ਗਿਆ, ਜਿਸ ਵਿੱਚ ਦੀਵਾਨ ਦੇ ਸਕੂਲ ਦੀਆਂ ਕੀਰਤਨੀ ਟੀਮਾਂ ਰਸ ਭਿੰਨੇ ਬਸੰਤ ਰਾਗ ਵਿੱਚ ਬਾਣੀ ਦੀ ਸ਼ਹਿਬਰ ਲਗਾਉਂਦਿਆਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਤੇ ਚੀਫ ਖਾਲਸਾ ਦੀਵਾਨ ਦੀ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਹਰਮਨਜੀਤ ਸਿੰਘ, ਤਰਲੋਚਨ ਸਿੰਘ, ਪ੍ਰਦੀਪ ਸਿੰਘ ਵਾਲੀਆ, ਰਿੰਕੂ ਨਰੂਲਾ, ਤਰਨਜੀਤ ਸਿੰਘ ਖਾਲਸਾ ਸਮੇਤ ਮੈਂਬਰ ਮੌਜੂਦ ਸਨ।
ਅੱਜ ਦਾ ਸਮਾਗਮ ਜਿਹੜਾ ਵਿਸ਼ੇਸ਼ ਤੌਰ ਤੇ ਹੋਲੇ ਮਹੱਲੇ ਦੇ ਦੀਵਾਨ ਜਿਹੜੇ ਇੱਥੇ ਸਜਾਏ ਗਏ ਨੇ ਔਰ ਬੱਚਿਆਂ ਨੂੰ ਜੋ ਸਾਡੀ ਸਿੱਖਾਂ ਦੀ ਵਿਰਾਸਤ ਹੈ, ਜੋ ਮਰਿਆਦਾ ਹੈ, ਉਸ ਦੇ ਬਾਰੇ ਜਾਣੂ ਕਰਾਉਣ ਲਈ ਰੱਖੇ ਗਏ ਹਨ। ਇਹ ਗੁਰੂ ਅਰਜਨ ਦੇਵ ਜੀ ਦੇ ਇੱਕ ਮਰਿਆਦਾ ਜੋ ਸੱਚਖੰਡ ਹਰਿਮੰਦਰ ਸਾਹਿਬ ਚਲਾਈ ਸੀ, ਮਾਘੀ ਦੀ ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਲੋਹੜੀ ਵਾਲੀ ਰਾਤ ਅਰਦਾਸ ਕਰਕੇ ਬਸੰਤ ਰਾਗ ਖੋਲ੍ਹਿਆ ਜਾਂਦਾ ਹੈ ਅਤੇ ਹੋਲੇ ਮਹੱਲੇ ਵਾਲੇ ਦਿਨ ਆਸਾ ਜੀ ਦੀ ਵਾਰ ਦੀ ਭੋਗ ਦੀ ਅਰਦਾਸ ਤੋਂ ਬਾਅਦ ਆਸਾ ਜੀ ਦੇ ਵਾਰ ਦੀ ਅ, ਦੇ ਬਸੰਤ ਰਾਗ ਦੀ ਸੰਪੂਰਨਤਾ ਜਿਹੜੀ ਹੈ ਉਹ ਕਰ ਦਿੱਤੀ ਜਾਂਦੀ ਹੈ।
ਆਤਮਾਨੰਦ ਆਸ਼ਰਮ ਵਿਸ਼ਵਨਾਥ ਮੰਦਿਰ ਸ਼ੰਕਰਾਚਾਰਿਆ ਰੂਪਨਗਰ ਗੇਟ ਭਗਤਾਂਵਾਲਾ ਵਿਖੇ ਸ਼੍ਰੀ ਇੱਕ ਸੌ ਅੱਠ ਮਹੰਤ ਸਵਾਮੀ ਆਤਮਾ ਜੋਤੀ ਗਿਰੀ ਜੀ ਅਤੇ ਮਹੰਤ ਸ਼੍ਰੀ ਇੱਕ ਸੌ ਅੱਠ ਸਵਾਮੀ ਆਤਮਾ ਪ੍ਰਕਾਸ਼ ਨੰਦ ਗਿਰੀ ਜੀ ਦੀ ਅਗਵਾਈ ਹੇਠ ਛਿਆਲੀਵਾਂ ਸ਼੍ਰੀ ਮੱਧ ਭਾਗਵਤ ਸਪਤਾ ਗਿਆਨ ਯੱਗ, ਅਖਿਲ ਭਾਰਤੀ ਵਿਰਾਟ ਅਧਿਆਤਮਿਕ ਸੰਮੇਲਨ ਅਤੇ ਵਿਸ਼ਵ ਸ਼ਾਂਤੀ ਮਹਾਯੱਗ ਬਾਲ ਵਿਆਸ ਸ਼੍ਰੀ ਗੌਰਵ ਕ੍ਰਿਸ਼ਨ ਸ਼ਾਸਤਰੀ ਵਰਿੰਦਾਵਨ ਵਾਲਿਆਂ ਵੱਲੋਂ ਕੀਤਾ ਜਾ ਰਿਹਾ ਹੈ। ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਜੀ ਦੇ ਪੰਤਾਲੀਵੇਂ ਪ੍ਰਕਾਸ਼ ਉਤਸਵ ਅਤੇ ਨਵਰਾਤਰੀ ਦੇ ਸੰਬੰਧ ਵਿੱਚ ਤੇਈ ਮਾਰਚ ਤੋਂ ਦੋ ਅਪ੍ਰੈਲ ਤੱਕ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ। ਤੇਈ ਮਾਰਚ ਨੂੰ ਫਤਿਹ ਫਾਰਮ ਕਲੋਨੀ, ਵਿਕਾਸ ਨਗਰ, ਤੱਕਾ ਕਲੋਨੀ ਵਿਖੇ ਪ੍ਰਭਾਤ ਫੇਰੀ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸੁਖਜਿੰਦਰ ਸਿੰਘ, ਜਸਬੀਰ ਸਿੰਘ, ਰਘੂ, ਪੂਨਮ ਸਮੇਤ ਲੋਕ ਮੌਜੂਦ ਸਨ। ਹੋਲੇ ਮਹੱਲੇ ਦੇ ਸੰਬੰਧ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲੰਗਰ ਲਗਾਉਣ ਲਈ ਪਿੰਡ ਪਿੰਡੀ ਔਲਖ ਤੋਂ ਸੰਗਤਾਂ ਰਵਾਨਾ ਹੋਈਆਂ। ਇਸ ਮੌਕੇ ਬਾਬਾ ਮੁਖਤਾਰ ਸਿੰਘ ਨੇ ਦੱਸਿਆ ਕਿ ਅਨੰਦਪੁਰ ਸਾਹਿਬ ਦੇ ਨੇੜੇ ਕਾਨਪੁਰ ਖੂਹੀ ਵਿਖੇ ਲੰਗਰ ਲਗਾਇਆ ਜਾਏਗਾ। ਇਸ ਮੌਕੇ ਹੈੱਡ ਗ੍ਰੰਥੀ ਬਾਬਾ ਪਰਮਜੀਤ ਸਿੰਘ, ਨੰਬਰਦਾਰ ਹਰਦੀਪ ਸਿੰਘ ਬਿੱਟਾ, ਗਗਨਦੀਪ ਸਿੰਘ, ਮੇਜਰ ਸਿੰਘ ਸਮੇਤ ਕਈ ਲੋਕ ਮੌਜੂਦ ਸਨ।
ਉਹ ਚੱਲ ਰਹੇ ਜੋੜ ਮੇਲੇ ਹਰ ਸਾਲ ਦੀ ਤਰ੍ਹਾਂ ਉਸ ਲੰਗਰਾਂ ਦੇ ਵਾਸਤੇ ਉਦਮ ਕਰਦਾ ਇਲਾਕਾ ਪਿੰਡੀ ਔਲਖ, ਸਮੂਹ ਇਲਾਕਾ, ਬਾਬਾ ਮੁਖਤਾਰ ਸਿੰਘ, ਬਾਬਾ ਸਤਨਾਮ ਸਿੰਘ ਗੁਰੂ ਕੇ ਬਾਗ ਵਾਲੇ, ਉਹ ਸਾਰੀਆਂ ਤਿਆਰੀਆਂ ਹੋਈਆਂ ਨੇ।
ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਨਿਰਮਲੇ ਸੰਤ ਹਰ ਸਿੰਘ ਜੀ ਬਾਬਾ ਪੋੜੇ ਵਾਲੇ ਮਹਾਰਾਜ ਜੀ ਦੇ ਮੰਦਿਰ ਛੇਹਰਟਾ ਵਿਖੇ ਸੰਤ ਵਿਸ਼ਾਲ ਜੀ ਦੀ ਅਗਵਾਈ ਹੇਠ ਹੋਲੀ ਦਾ ਪਰਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸੰਕੀਰਤਨ ਕੀਤੇ ਗਏ ਅਤੇ ਫੁੱਲਾਂ ਦੀ ਹੋਲੀ ਖੇਡੀ ਗਈ। ਚੇਅਰਮੈਨ ਅਸ਼ੋਕ ਕੁਮਾਰ ਬੇਦੀ, ਪ੍ਰਧਾਨ ਦੀਪਕ ਬਹਿਲ, ਸੰਦੀਪ ਰਾਮਪਾਲ, ਅਮਨ ਰਾਮਪਾਲ, ਦੀਪਕ ਰਾਮਪਾਲ ਵੀ ਮੌਜੂਦ ਸਨ।
ਇਹ ਤਸਵੀਰ ਗੁਰਬੀਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਖੈਰਾਬਾਦ ਦੀ ਹੈ, ਜਿਸ ਦੀ ਉਮਰ ਸਤਾਰਾਂ ਸਾਲ, ਕੱਦ ਪੰਜ ਫੁੱਟ ਦਸ ਇੰਚ ਹੈ। ਇਹ ਸਤਾਰਾਂ ਮਾਰਚ ਦਿਨ ਐਤਵਾਰ ਨੂੰ ਘਰੋਂ ਕਿਸੇ ਕੰਮ ਲਈ ਗਿਆ ਸੀ, ਪਰ ਵਾਪਸ ਨਹੀਂ ਆਇਆ। ਜਿਸ ਕਿਸੇ ਨੂੰ ਇਸ ਬਾਰੇ ਕੁਝ ਪਤਾ ਹੋਵੇ ਤਾਂ ਥਾਣਾ ਕੰਬੋਹ ਨਾਲ ਫੋਨ ਨੰਬਰ ਨੌਂ ਜ਼ੀਰੋ ਚਾਰ ਇੱਕ ਪੰਜ ਤਿੰਨ ਛੇ ਸੱਤ ਛੇ ਛੇ ਤੇ ਸੰਪਰਕ ਕਰੇ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਥਾਣਾ ਖੇਮਕਰਨ ਨੇ ਬਰਾਮਦ ਕੀਤਾ ਇੱਕ drone. D I G border range Rakesh Kaushal ਨੇ ਸੰਭਾਲਿਆ ਆਪਣਾ ਅਹੁਦਾ। ਸ਼੍ਰੀ ਦੁਰਗਿਆਣਾ ਤੀਰਥ ਦੇ ਵੇਦ ਭਵਨ ਵਿਖੇ ਕਰਵਾਇਆ ਜਾ ਰਿਹਾ ਹੈ ਇੱਕ ਸੌ ਉੱਨੀਵਾਂ ਵਾਰਸ਼ਿਕ ਸੰਗੀਤ ਸੰਮੇਲਨ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।